ਕਦੇ ਝਗੜੇ ਕਰੀਂਦੇ ਓਏ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨੀ ਨਿਭੀਂਦੇ ਓਏ, ਇੰਜ ਨਹੀਂ ਕਰੀਂਦੇ। ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ, ਜਾ ਓਏ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ, ਜਾ ਓਏ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ। ਅੱਲੇ ਅੱਲੇ ਜ਼ਖਮਾਂ ਤੇ ਹੱਥ ਨਹੀਂ ਧਰੀਂਦੇ ਓਏ, ਇੰਜ ਨਹੀਂ ਕਰੀਂਦੇ। ਗੈਰਾਂ ਪਿੱਛੇ ਲੱਗ ਕੇ ਜੇ ਦਿਲ ਜੇ ਵਟਾਉਣਾ ਸੀ, ਕੱਚਿਆ ਪਿਆਰ ਦਿਆ ਪਿਆਰ ਕਾਹਨੂੰ ਪਾਉਣਾ ਸੀ, ਕੱਚਿਆ ਪਿਆਰ ਦਿਆ ਪਿਆਰ ਕਾਹਨੂੰ ਪਾਉਣਾ ਸੀ। ਚਾਂਦੀ ਵਾਲੇ ਪੱਲੜੇ 'ਚ ਦਿਲ ਨਹੀਂ ਤੁਲੀਂਦੇ ਓਏ, ਇੰਜ ਨਹੀਂ ਕਰੀਂਦੇ। ਮੁੰਦਰੀ ਮੁਹੱਬਤਾਂ ਦੀ ਨਗ ਪਾਇਆ ਕੱਚ ਦਾ, ਜੌਹਰੀਆ ਵੇ ਤੇਥੋਂ ਨਾ ਪਛਾਣ ਹੋਇਆ ਸੱਚ ਦਾ, ਜੌਹਰੀਆ ਵੇ ਤੇਥੋਂ ਨਾ ਪਛਾਣ ਹੋਇਆ ਸੱਚ ਦਾ। ਥਾਂ ਵੇ ਨਗੀਨੀਆਂ ਦੀ, ਥਾਂ ਵੇ ਨਗੀਨੀਆਂ ਦੀ, ਕੱਚ ਨਹੀਂ ਜੜੀਂਦੇ ਓਏ, ਇੰਜ ਨਹੀਂ ਕਰੀਂਦੇ। ਸੱਜਣਾ ਵੇ ਨਹੀਂ ਓ ਕਦੇ ਝਗੜੇ ਕਰੀਂਦੇ ਓਏ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭੀਂਦੇ ਓਏ, ਇੰਜ ਨਹੀਂ ਕਰੀਂਦੇ। ਜਿਹਨੂੰ ਦੁੱਖ ਦੱਸੇਂਗਾ ਓਏ, ਇਹ ਦੁੱਖ ਨੂੰ ਵਧਾਣਗੇ, ਕਾਲੀਆਂ ਜੀਭਾਂ ਵਾਲੇ ਤੈਨੂੰ ਡੰਗ ਜਾਣਗੇ, ਕਾਲੀਆਂ ਜੀਭਾਂ ਵਾਲੇ ਇਹ ਤੈਨੂੰ ਡੰਗ ਜਾਣਗੇ। ਸੱਪਣੀ ਦੇ ਪੁੱਤ ਕਦੇ ਮਿੱਤ ਨਹੀਂ ਬਣੀਂਦੇ ਓਏ, ਇੰਜ ਨਹੀਂ ਕਰੀਂਦੇ। ਇੱਕੋ ਵਾਰੀ ਦੇ ਦੇ ਮੌਕਾ ਖੁੱਲ੍ਹਾ ਬਖਸ਼ਾਉਣ ਦਾ, ਆ ਦਿਲ ਨਾ ਤੂੰ ਤੋੜੀਂ ਝੱਲੇ ਮਰ ਜਾਣੇ ਮਾਨ ਦਾ, ਦਿਲ ਨਾ ਤੂੰ ਤੋੜੀਂ ਝੱਲੇ ਮਰ ਜਾਣੇ ਮਾਨ ਦਾ। ਯਾਰ ਦੀਆਂ ਗੱਲਾਂ ਸੋਹਣੇ ਦਿਲਦਾਰ ਦੀਆਂ ਗੱਲਾਂ ਵਾਲਾ ਗੁੱਸਾ ਨਹੀਂ ਮਣੀਂਦੇ ਓਏ, ਇੰਜ ਨਹੀਂ ਕਰੀਂਦੇ। ਓਏ ਸੱਜਣਾ ਵੇ ਨਹੀਂ ਓ ਕਦੇ ਝਗੜੇ ਕਰੀਂਦੇ ਓਏ, ਸ਼ਿਕਵੇ ਸ਼ਿਕਾਇਤਾਂ ਨਾਲ ਪਿਆਰ ਨਹੀਂ ਨਿਭੀਂਦੇ ਓਏ, ਇੰਜ ਨਹੀਂ ਕਰੀਂਦੇ।
ਕਿਆ ਬਾਤ, ਕਿਆ ਬਾਤ, ਬਹੁਤ ਹੀ ਖੂਬਸੂਰਤ, ਲਾਜਵਾਬ, ਲਾਜਵਾਬ।